ਦੋਸਤੋ, ਪਿਛਲੇ ਸਾਲ ਮੈਂ ਤੁਹਾਨੂੰ ਇੱਕ ਮਸ਼ੀਨ ਵਿਖਾਈ ਸੀ ਜਿਹੜੀ ਕਣਕ ਕੱਢਣ ਦੇ ਨਾਲ ਨਾਲ, ਦਾਣੇ ਕੱਢਣ ਦੇ ਨਾਲ ਨਾਲ ਤੂੜੀ ਵੀ ਬਣਾਉਂਦੀ ਸੀ। ਉਹ ਆਪਣੇ ਪੰਜਾਬ ਚੋਂ ਬਣੀ ਸੀ ਮਸ਼ੀਨ ਤੇ ਐਸ ਐਸ ਐਮ ਉਹਦਾ ਨਾਂ ਸੀ, ਐਸ ਐਸ ਐਮ ਵਾਲਿਆਂ ਦੀ ਉਹ ਮਸ਼ੀਨ ਸੀ। ਇੰਨਾ ਨਹੀਂ ਪਤਾ ਲੱਗਿਆ ਵੀ ਕਿਹੜੇ ਸ਼ਹਿਰ ਦੀ ਆ, ਕਿਹੜੇ ਪਿੰਡ ਦੀ ਆ, ਪਰ ਐਸ ਐਸ ਐਮ ਦੀ ਮਸ਼ੀਨ ਆ। ਤੇ ਅੱਜ ਮੈਂ ਤੁਹਾਨੂੰ ਇੱਕ ਹੋਰ ਮਸ਼ੀਨ ਵਿਖਾਊਂਗਾ ਜਿਹੜੀ ਬਾਹਰ ਦੀ ਤਕਨੀਕ ਆ। ਤਾਂ ਦੋਸਤੋ, ਉਹ ਵੀ ਮਸ਼ੀਨ ਕਣਕ ਵੱਢਣ ਦੇ ਨਾਲ ਨਾਲ ਦਾਣੇ ਵੀ ਕੱਢਦੀ ਆ ਤੇ ਨਾਲ ਤੂੜੀ ਵੀ ਬਣਾਉਂਦੀ ਆ ਤੇ ਨਾਲ ਤੂੜੀ ਦੀਆਂ ਗੱਠਾਂ ਵੀ ਬਣਾਉਂਦੀ ਆ। ਤੇ ਦੋਵੇਂ ਮਸ਼ੀਨਾਂ ਮੈਂ ਵਿਖਾਉਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਦੋਸਤੋ, ਜਿਹੜੀ ਮਸ਼ੀਨ ਇਹ ਆ, ਪਿਛਲੇ ਸਾਲ ਵੀ ਆਈ ਸੀ ਤੇ ਇਸ ਸਾਲ ਥੋੜੀ ਜੀ ਸੋਧ ਕਰਕੇ ਭੇਜੀ ਆ। ਇਹ ਇਸ ਵਕਤ ਰਾਜਸਥਾਨ ਦੇ ਵਿੱਚ ਚੱਲੀ ਜਾਂਦੀ ਆ। ਤੇ ਦੋਸਤੋ, ਇਹ ਜਿਹੜੀ ਮਸ਼ੀਨ ਆ, ਇਹ ਯਾਨੀ ਕਿ ਇਸ ਦਾ ਪ੍ਰਾਈਸ ਹੈਗਾ ਗਿਆਰਾਂ ਲੱਖ ਰੁਪਈਆ। ਤੇ ਦੋਸਤੋ, ਇਸ ਦੇ ਉੱਪਰ ਟਰੈਕਟਰ ਚੜਦਾ ਤੇ ਟਰੈਕਟਰ ਜਿਵੇਂ ਕਿ ਲਾ ਲਓ ਤੁਸੀਂ ਪੰਜਾਹ ਐਚ ਪੀ ਤੋਂ ਵੱਧ ਹੋਣਾ ਚਾਹੀਦਾ, ਸੱਠ ਐਚ ਪੀ, ਤਰੇਹਠ ਐਚ ਪੀ, ਸੱਤਰ ਐਚ ਪੀ ਦਾ ਟਰੈਕਟਰ ਤੁਸੀਂ ਇਸ ਮਸ਼ੀਨ ਤੇ ਵਰਤ ਸਕਦੇ ਹੋ। ਤੇ ਦੋਸਤੋ, ਇਹ ਮਸ਼ੀਨ ਦੋ ਘੰਟਿਆਂ ਦੇ ਵਿੱਚ ਇੱਕ ਕਿੱਲਾ ਜਮਾਂ ਥੱਲਿਓਂ ਰਗੜ ਕੇ ਵੱਢਦੀ ਆ, ਐ ਜਮਾਂ ਥੱਲਿਓਂ ਰਗੜ ਕੇ ਨਾਲ ਦੀ ਨਾਲ ਦਾਣੇ ਕੱਢਦੀ ਆ ਤੇ ਨਾਲ ਦੀ ਨਾਲ ਤੂੜੀ ਬਣਾਉਂਦੀ ਆ। ਤੇ ਦਾਣੇ ਕੱਢਣ ਵਾਲੀ ਜਿਹੜੀ ਟੈਂਕੀ ਆ, ਟੈਂਕੀ 'ਚ ਦਾਣੇ ਦਸ ਕੁਇੰਟਲ ਪੈ ਜਾਂਦੀ ਜੀ ਇਹਦੇ। ਤੇ ਤੂੜੀ ਜਿਹੜਾ ਪਿਛਲਾ ਡਰਮ ਆ, ਤੂੜੀ ਵਾਲੇ ਡਰਮ ਦੇ ਵਿੱਚ ਵੀ ਦਸ ਕੁਇੰਟਲ ਤੂੜੀ ਪੈ ਜਾਂਦੀ ਆ। ਦੋਸਤੋ, ਹੈਰਾਨ ਕਰਨ ਵਾਲੀ ਗੱਲ ਆ, ਐਡਾ ਵੱਡਾ ਡਰਮ ਹੁੰਦਾ। ਪਰ ਇਹਦੇ 'ਚ ਇੱਕ ਇਹ ਦਿੱਕਤ ਆ ਵੀ ਇਹ ਜਿਹੜੀ ਮਸ਼ੀਨ ਜਦੋਂ ਆਪਾਂ ਤੂੜੀ ਲਾਉਣੇ ਆ ਤਾਂ ਤੂੜੀ ਆਪਾਂ ਨੂੰ ਖੇਤ ਦੇ ਵਿੱਚ ਹੀ ਲਾਉਣੀ ਪੈਂਦੀ ਆ। ਜਿਵੇਂ ਕਿ ਆਮ ਆਪਣੇ ਮਸ਼ੀਨਾਂ ਬਣਦੀਆਂ, ਟਰਾਲੀ 'ਚ ਪੈਕ ਹੋ ਕੇ ਆਪਾਂ ਘਰੇ ਲਿਜਾ ਕੇ ਬਰਾਂਡਿਆਂ 'ਚ ਪਾ ਲੈਂਦੇ ਆ। ਇਹਦੇ 'ਚ ਇਹ ਦਿੱਕਤ ਆ ਵੀ ਜਿਹੜੇ ਵੀਰ ਤੂੜੀ ਖੇਤ ਦੇ ਵਿੱਚ ਕੁੱਪ ਬਣਾ ਕੇ ਰੱਖਣਾ ਚਾਹੁੰਦੇ ਆ, ਉਹ ਇਸ ਮਸ਼ੀਨ ਨਾਲ ਕਣਕ ਵਢਾ ਸਕਦੇ ਆ। ਪਰ ਅੱਜ ਮੈਂ ਤੁਹਾਨੂੰ ਮਸ਼ੀਨ ਵਿਖਾਊਂਗਾ ਜਿਹੜੀ ਕਿ ਆਪਣੇ ਵਾਸਤੇ ਐਕਚੁਅਲੀ ਪੰਜਾਬ ਦੇ ਪੰਜਾਬ ਦੇ ਜਿਹੜੇ ਮਕੈਨਿਕ ਆ, ਮਸ਼ੀਨਾਂ ਬਣਾਉਂਦੇ ਆ, ਉਹ ਇਸ ਮਸ਼ੀਨ ਨੂੰ ਵੀ ਬਣਾਉਣ। ਤਾਂ ਦੋਸਤੋ, ਇਹ ਮਸ਼ੀਨ ਹੈਗੀ ਆ ਬਾਹਰ ਦੀ। ਦੋਸਤੋ, ਇਹ ਮਸ਼ੀਨ ਕੀ ਕਰਦੀ ਆ? ਪਹਿਲਾਂ ਕਣਕ ਵੱਢਦੀ ਆ ਤੇ ਦਾਣੇ ਤਾਂ ਤੁਸੀਂ ਇਹਦੇ ਚ ਲਾ ਲਓ ਵੀ ਵੀਹ ਕੁਆਂਟਲ ਦਾਣੇ ਇਸ ਦੀ ਟੈਂਕੀ ਦੇ ਵਿੱਚ ਪੈ ਜਾਂਦੇ ਆ। ਤਾਂ ਦੋਸਤੋ, ਇਹ ਤੂੜੀ ਬਣਾਉਣ ਦੇ ਨਾਲ ਨਾਲ ਦੇਖੋ ਪਿੱਛੇ ਪਿੱਛੇ ਗੱਠਾਂ ਵੀ ਬੰਨ ਰਹੀ ਆ। ਤੇ ਜਿਹੜੀ ਇਹ ਤਕਨੀਕ ਕਿਤੇ ਪੰਜਾਬ ਦੇ ਮਕੈਨਿਕ ਮਾਹਰ ਮਿਸਤਰੀ ਬਣਾ ਦੇਣ ਤਾਂ ਨਜ਼ਾਰਾ ਹੀ ਆ ਜੇ। ਦੋਸਤੋ, ਗੱਠਾਂ ਚੱਕਣੀਆਂ ਖੇਤ ਦੇ ਵਿੱਚੋਂ ਸੌਖੀਆਂ ਨੇ, ਪਰ ਜਿਹੜੀ ਤੂੜੀ ਢੇਰ ਲਾ ਦੇਣਾ, ਉਸ ਤੂੜੀ ਨੂੰ ਚੱਕਣਾ ਔਖਾ। ਤਾਂ ਦੋਸਤੋ, ਜੇਕਰ ਮਿਸਤਰੀ ਸੁਣ ਰਹੇ ਮੇਰੀ ਗੱਲਬਾਤ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਇਦਾਂ ਦੀ ਮਸ਼ੀਨ ਤਿਆਰ ਕਰੋ। ਅੱਗੇ ਹੀ ਆਪਣੇ ਪੰਜਾਬ ਦੇ ਵਿੱਚ ਦੂਜੀਆਂ ਮਸ਼ੀਨਾਂ ਬਹੁਤ ਹੋ ਚੁੱਕੀਆਂ ਨੇ, ਆਮ ਮਸ਼ੀਨਾਂ। ਗੰਦ ਪਿਆ ਹੋਇਆ ਹੈ ਆਮ ਮਸ਼ੀਨਾਂ ਦਾ। ਲੋਕ ਅੱਗੇ ਸੀਜ਼ਨ ਲੱਗਦਾ ਹੁੰਦਾ ਸੀ ਆਪਣਾ, ਯਾਨੀ ਕਿ ਪੰਦਰਾਂ ਵੀਹ ਦਿਨਾਂ ਦਾ ਕਣਕ ਦਾ, ਤੇ ਮੈਨੂੰ ਨਹੀਂ ਲੱਗਦਾ ਵੀ ਐਰਕੀ ਰਾਜੂ ਦਸ ਦਿਨ ਲੱਗ ਜਾਣ, ਦਸ ਦਿਨਾਂ 'ਚ ਲਬਾਣੇ ਵਾਲੀ ਦਾ ਸਾਰਾ ਏਰੀਆ ਵੱਢਿਆ ਜਾਊਗਾ। ਸਾਡੇ ਪਿੰਡ ਤੇਰਾਂ ਮਸ਼ੀਨਾਂ ਨੇ, ਤੇਰਾਂ ਅਸੀਂ ਗਿਣੀਆਂ, ਅਸੀਂ ਹੈਰਾਨ ਰਹਿ ਗਏ ਹਾਂ। ਤੇਰਾਂ ਮਸ਼ੀਨਾਂ ਤਾਂ ਪਾ ਦੇਣੀਆਂ ਗਾਹ, ਤੇ ਹਜੇ ਚਾਰ ਪੰਜ ਗਈਆਂ ਨੇ ਕੋਟੇ ਬੂੰਦੀਆਂ ਨਹੀਂ ਤੇ ਉਹ ਵਾਪਸ ਆਈ ਜਾਂਦੀਆਂ ਨੇ ਤੇ ਸਤਾਰਾਂ ਅਠਾਰਾਂ ਹੋ ਜਾਣੀਆਂ। ਤੇ ਦੋ ਤਿੰਨ ਮਸ਼ੀਨਾਂ ਸੱਕਾਂ ਵਾਲੀਆਂ ਉਹ ਆ ਗਈਆਂ, ਕੋਈ ਬੂੜਾ ਗੁੱਜਰੋਂ ਆ ਗਈ, ਉਹ ਆ ਗਏ, ਵੀਹ ਬਾਈ ਮਸ਼ੀਨਾਂ ਇਸ ਪਿੰਡ 'ਚ ਚੱਲਣੀਆਂ। ਦੱਸੋ, ਤੇ ਕੀ ਬਣੂਗਾ ਤੇ ਕੀ ਨਾ ਸਹੀ। ਤਾਂ ਦੋਸਤੋ, ਜਿਹੜੀ ਆਹ ਜਿਹੜੀ ਤਕਨੀਕ ਆ ਨਾ, ਜਿਹੜੀ ਮੈਂ ਤੁਹਾਨੂੰ ਲਾਸਟ ਤੇ ਵਿਖਾਈ ਆ, ਤੂੜੀ ਜਿਹੜੀ ਨਾਲ ਗੱਠਾਂ ਬਣਾਉਂਦੀ ਮਸ਼ੀਨ, ਕਣਕ ਵੀ ਵੱਢਦੀ ਆ, ਦਾਣੇ ਵੀ ਕੱਢਦੀ ਆ, ਤੂੜੀ ਵੀ ਬਣਾਉਂਦੀ ਆ ਤੇ ਤੂੜੀ ਦੀਆਂ ਗੱਠਾਂ ਵੀ ਬਣਾਉਂਦੀ ਆ। ਇਹ ਮਸ਼ੀਨ ਕਾਮਯਾਬ ਆ ਕਿਉਂਕਿ ਗੱਠ ਚੱਕ ਕੇ ਆਪਾਂ ਸਟੋਰ ਵਧੀਆ ਤਰੀਕੇ ਨਾਲ ਕਰ ਸਕਦੇ ਆ। ਇਹਦੇ 'ਚ ਆਪਣੀ ਲੇਬਰ ਵੀ ਬਚਦੀ ਆ ਤੇ ਇੱਕ ਬਰਾਂਡੇ 'ਚ ਜਿੱਥੇ ਅੱਠ ਟਰਾਲੀਆਂ ਤੂੜੀ ਪੈਣਗੀਆਂ, ਉੱਥੇ ਦੋਸਤੋ ਸੋਲਾਂ ਟਰਾਲੀਆਂ ਤੂੜੀ ਪਾ ਸਕਦੇ ਜੀ। ਨਾਲੇ ਗੱਠ ਰੱਖੋ, ਕੱਢੋ ਗੱਠ, ਖੋਲੋ, ਪਾਓ, ਜੱਬ ਹੀ ਨਿਬੜਿਆ। ਵੀਡੀਓ ਚੰਗੀ ਲੱਗੀ ਤੇ ਸ਼ੇਅਰ ਜ਼ਰੂਰ ਕਰ।